ਇਸ ਵਕਤ ਮੇਨ ਰੋਡ ਦੇ ਉੱਪਰ ਧਾਰਮਿਕ ਤਪ ਸਥਾਨ ਗੁਰਦੁਆਰਾ ਠੇਰੀ ਸਾਹਿਬ ਗੜ੍ਹਪਧਾਣਾ ਤੋਂ ਮਹੱਲਾ ਆਰੰਭ ਕੀਤਾ ਗਿਆ। ਔਰ ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ। ਔਰ ਇਸ ਮੌਕੇ ਦੇ ਉੱਪਰ ਜੋ ਕਿ ਇੱਥੇ ਦੇ ਮੁਖੀ ਨੇ ਸੰਤ ਬਾਬਾ ਠਾਕਰ ਸਿੰਘ ਜੀ ਔਰ ਵੱਖੋ ਵੱਖ ਥਾਵਾਂ ਤੋਂ ਜਥੇਬੰਦੀਆਂ ਜਿਹੜੀਆਂ ਨੇ ਇਸ ਮੌਕੇ ਤੇ ਵੱਖੋ ਵੱਖ ਥਾਵਾਂ ਤੋਂ ਪਹੁੰਚੇ ਨੇ। ਔਰ Nawanshahr Doaba YouTube channel ਤੇ ਤੁਸੀਂ ਦੇਖ ਪਾ ਰਹੇ ਹੋ, Nawanshahr Doaba YouTube channel ਤੇ ਤੁਸੀਂ ਦੇਖ ਰਹੇ ਹੋ।
ਸਤਿਨਾਮ ਵਾਹਿਗੁਰੂ। ਵਜਾਓ, ਵਜਾਓ ਮਹਾਰਾਜ, ਵਜਾਓ ਢੋਲੀ।
ਆਰੰਭ
ਸਤਿਨਾਮ ਵਾਹਿਗੁਰੂ।
ਤਪ ਸਥਾਨ ਗੁਰਦੁਆਰਾ ਠੇਰੀ ਸਾਹਿਬ ਤੋਂ ਕੀਤਾ ਗਿਆ। ਦੇਖ ਪਾ ਰਹੇ ਹੋ Nawanshahr Doaba YouTube channel ਤੇ ਵਿਸ਼ੇਸ਼ ਪੇਸ਼ਕਸ਼। ਔਰ ਇਸ ਮੌਕੇ ਤੇ ਘੋੜਸਵਾਰ। ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ। ਔਰ ਇਸ ਵਕਤ ਪਿੰਡ ਗੜਪਧਾਣਾ ਤੋਂ ਔਰ ਸਿੰਘ ਸਾਹਿਬਾਨ ਵੱਖੋ ਵੱਖ ਥਾਵਾਂ ਤੋਂ ਇਸ ਮੌਕੇ ਦੇ ਉੱਪਰ ਪਹੁੰਚੇ ਨੇ। ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਤੁਹਾਨੂੰ ਹਰ ਸਥਾਨ ਜਿੱਥੇ ਵੀ ਜੋ ਪ੍ਰੋਗਰਾਮ ਹੁੰਦੇ ਨੇ ਉਹ ਦਿਖਾਏ ਜਾਣ। Nawanshahr Doaba YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਤੁਹਾਡੇ ਤੱਕ ਹਰ ਰਿਪੋਰਟ, ਹਰ ਖਬਰ ਜਿਹੜੀ ਆ ਉਹ ਪਹੁੰਚਦੀ ਰਹੇ। ਇਹ ਤੁਸੀਂ ਦੇਖ ਪਾ ਰਹੇ ਹੋ ਪਿੰਡ ਗੜਪਧਾਣਾ। ਗੱਤਕਾ ਪਾਰਟੀਆਂ ਆਪਣੇ ਵੱਲੋਂ ਕਰਤੱਵ ਦਿਖਾਉਂਦੇ ਹੋਏ ਦੇਖ ਪਾ ਰਹੇ ਹੋ। Nawanshahr Doaba YouTube channel ਤੇ ਤੁਸੀਂ ਦੇਖ ਰਹੇ ਹੋ। ਔਰ ਪੂਰੇ ਪਿੰਡ ਦੀ ਪਰਿਕਰਮਾ ਕਰਦੇ ਹੋਏ। ਔਰ ਇਹ ਤੁਸੀਂ ਘੋੜਸਵਾਰ ਦੇਖ ਪਾ ਰਹੇ ਹੋ ਪਿੰਡ ਗੜਪਧਾਣਾ ਤਪ ਸਥਾਨ ਗੁਰਦੁਆਰਾ ਠੇਰੀ ਸਾਹਿਬ ਤੋਂ ਆਰੰਭਤਾ ਹੋਈ ਆ ਔਰ ਪੂਰੇ ਪਿੰਡ ਦੀ ਪਰਿਕਰਮਾ ਕਰਦੇ ਹੋਏ ਔਰ ਸਤਨਾਮ ਵਾਹਿਗੁਰੂ ਦੇ ਜਾਪ ਔਰ ਠਾਠਾਂ ਮਾਰਦਾ ਇਕੱਠ ਤੁਸੀਂ ਦੇਖ ਪਾ ਰਹੇ ਹੋ। ਸਾਡੀ ਕੋਸ਼ਿਸ਼ ਰਹੇਗੀ ਕਿ ਅਸੀਂ ਤੁਹਾਨੂੰ ਪੂਰੇ ਦੀ ਪੂਰਾ ਜਿਹੜੀ ਕਵਰੇਜ ਹੈਗੀ ਆ, ਆਪਣੇ Nawanshahr Doaba YouTube channel ਦੇ ਉੱਪਰ ਅਸੀਂ ਦਿਖਾਈਏ। ਇਹ ਅਸੀਂ ਦੇਖਿਆ ਹੈਗਾ ਕਿ ਇਹ ਕਾਹਦੀ ਕਾਹਦੀ ਦਾਲ ਆ ਜੀ?
ਇਹ ਛੋਲੇ ਦਲਿਓ ਆ। ਅੱਛਾ। ਤੇ ਛੋਲੇ ਸਾਬਤ ਆ।
ਇਹ ਕਾਹਦੇ ਲਈ ਤੁਸੀਂ ਲੈ ਕੇ ਖੜੇ ਆ?
ਅਸੀਂ ਘੋੜੇ ਜਿੱਦਾਂ ਆਣੇ ਮਹਾਰਾਜ ਦੇ, ਉਹਨਾਂ ਦੇ ਖਾਣੇ ਲਈ।
ਤੇ ਉਹਨਾਂ ਦੇ ਲਈ ਇਹ ਤੁਸੀਂ ਰੱਖਿਆ, ਜੋ ਪਿੰਡ ਦੀ ਪਰਿਕਰਮਾ ਇਹ ਕਰ ਰਹੇ ਆ।
ਪਿੰਡ ਦੀ ਪਰਿਕਰਮਾ ਲਈ।
ਠੀਕ। ਔਰ ਇਹ ਤੁਸੀਂ ਦੇਖ ਪਾ ਰਹੇ ਹੋ ਪਿੰਡ ਗੜਪਧਾਣਾ, Nawanshahr Doaba YouTube channel ਦੇ ਉੱਪਰ ਢੋਲ ਨਗਾੜਿਆਂ ਦੀ ਤਾਲ ਹੇਠ ਇਹ ਜੋ ਮਹੱਲਾ ਆ, ਉਸ ਦੀ ਆਰੰਭਤਾ ਜਿਹੜੀ ਆ ਗੁਰਦੁਆਰਾ ਤਪਸਥਾਨ ਠੇਰੀ ਸਾਹਿਬ ਤੋਂ ਹੋਈ ਆ। ਔਰ ਇਹ ਤੁਸੀਂ Nawanshahr Doaba YouTube channel ਤੇ ਦੇਖ ਰਹੇ ਹੋ। ਔਰ ਇਹ ਤੁਸੀਂ Nawanshahr Doaba YouTube channel ਤੇ ਵਿਸ਼ੇਸ਼ ਪੇਸ਼ਕਸ਼ ਜਿਹੜੀ ਆ, ਇਹ ਤੁਸੀਂ ਦੇਖ ਰਹੇ ਹੋ। ਸਾਡੇ ਚੈਨਲ ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਆ। ਔਰ ਦੇਖ ਪਾ ਰਹੇ ਹੋ ਤੁਸੀਂ Nawanshahr Doaba YouTube channel ਤੇ ਖਾਸ ਪੇਸ਼ਕਸ਼।
ਭੁੱਲ ਜਾਂਦੀਆਂ, ਪਤਾ ਨਹੀਂ ਸੀ ਉਹਦੇ ਵਿੱਚ ਕੀ ਸੀ ਸੰਗ ਤੇ, ਪਤਾ ਨਹੀਂ ਸੀ ਉਹਦੇ ਵਿੱਚ ਕੀ।
ਔਰ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਖਬਰ, ਹਰ ਰਿਪੋਰਟ।
ਗਾਤਰੇ ਕਾਲੇ, ਗਾਤਰੇ ਕਾਲੇ, ਸਿੰਘ ਸੋਹਣੇ ਸਜਦੇ ਜੀ, ਗਲਾਂ ਵਿੱਚ ਹਾਰ ਤਿੱਖੀ ਤਲਵਾਰ, ਗਾਤਰੇ ਕਾਲੇ, ਗਾਤਰੇ ਕਾਲੇ, ਸਿੰਘ ਸੋਹਣੇ ਸਜਦੇ ਜੀ।
ਘੋੜਿਆਂ ਲਈ ਥਾਂ ਥਾਂ ਤੇ ਜਿਹੜੇ ਸੰਗਤ ਹੈਗੀ ਆ, ਉਹ ਜੋ ਘੋੜਿਆਂ ਦਾ ਛੋਲੇ ਵਗੈਰਾ ਜੋ ਕੁਝ ਵੀ ਪਾਏ ਜਾਂਦੇ ਨੇ, ਉਹ ਲੈ ਕੇ ਖੜੇ ਹੋਏ ਨੇ। ਪੂਰੇ ਪਿੰਡ ਦੀ ਪਰਿਕਰਮਾ ਕਰਨ ਉਪਰੰਤ ਮੁੜ ਇਹ ਮਹੱਲਾ ਗੁਰਦੁਆਰਾ ਤਪ ਸਥਾਨ ਠੇਰੀ ਸਾਹਿਬ ਵਿਖੇ ਪਹੁੰਚਿਆ।
Nawanshahr Doaba YouTube channel ਤੇ ਅਸੀਂ ਤੁਹਾਨੂੰ ਇਹ ਦਿਖਾ ਰਹੇ ਹਾਂ। ਔਰ ਗੱਤਕਾ, ਗੱਤਕੇ ਦੇ ਜੋਹਰ ਤੁਸੀਂ ਦੇਖ ਪਾ ਰਹੇ ਹੋ। ਔਰ ਇਹ ਤੁਸੀਂ ਦੇਖ ਪਾ ਰਹੇ ਹੋ ਇਤਿਹਾਸਕ ਪਵਿੱਤਰ ਪੁਰਾਤਨ ਧਾਰਮਿਕ ਤਪ ਸਥਾਨ ਗੁਰਦੁਆਰਾ ਠੇਰੀ ਸਾਹਿਬ ਜੀ, ਪਿੰਡ ਗੜਪਧਾਣਾ। Nawanshahr Doaba YouTube channel ਦੇ ਉੱਪਰ ਮਹੱਲਾ ਇਸ ਗੁਰਦੁਆਰਾ ਸਾਹਿਬ ਤੋਂ ਆਰੰਭ ਹੋ ਕੇ ਸਮਾਪਤ ਇਸੀ ਸਥਾਨ ਤੇ ਹੋਇਆ। ਔਰ Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਡੇ ਤੱਕ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੇ ਹੋਰ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਤੁਹਾਨੂੰ ਆਪਣੇ ਇਸ ਚੈਨਲ ਦੇ ਉੱਪਰ ਪੂਰੀ ਦੀ ਪੂਰੀ ਹਰ ਖਬਰ ਜਿਹੜੀ ਆ ਉਹ ਦਿਖਾਈਏ। ਪੂਰੇ ਪਿੰਡ ਦੀ ਪਰਿਕਰਮਾ ਕਰਦੇ ਹੋਏ ਮੁੜ ਇਤਿਹਾਸਕ ਪਵਿੱਤਰ ਪੁਰਾਤਨ ਧਾਰਮਿਕ ਤਪ ਸਥਾਨ ਗੁਰਦੁਆਰਾ ਠੇਰੀ ਸਾਹਿਬ, ਇਹ ਮਹੱਲਾ ਜਿਹੜਾ ਮੁੜ ਇਸ ਸਥਾਨ ਤੇ ਆ ਕੇ ਪਹੁੰਚੇ। ਔਰ Nawanshahr Doaba YouTube channel ਵੱਲੋਂ ਤੁਹਾਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਡੇ ਤੱਕ ਹਰ ਖਬਰ, ਹਰ ਰਿਪੋਰਟ ਜਿਹੜੀ ਆ ਉਹ ਪਹੁੰਚਦੀ ਰਹੇ।
ਹੋਵੈ ਸਿਫਤ ਖਸਮ ਦੀ, ਨੂਰਿਆ ਸੋ ਗੁਰ ਸੋ। ਤੁਧ ਡਿਠੇ ਸੱਚੇ ਪਾਤਸ਼ਾਹ ਮਨ ਜਨਮ। ਮਹਾਰਾਜ ਇਸੇ ਤਰ੍ਹਾਂ ਸਾਰੀਆਂ ਸੰਗਤਾਂ ਨੂੰ ਗੁਰੂ ਘਰ ਦੇ ਨਾਲ ਜੋੜ ਮਿਲ ਕੇ ਰੱਖਣ। ਸ੍ਰੀਮਾਨ ਸੰਤ ਬਾਬਾ ਠਾਕੁਰ ਸਿੰਘ ਜੀ ਮਹਾਰਾਜ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਸੇ ਤਰ੍ਹਾਂ ਚੜ੍ਹਦੀ ਕਲਾ ਨਾਲ ਪੰਥ ਦੇ ਕਾਰਜ ਕਰਨ ਦੀਆਂ ਦਾਤਾਂ ਬਖਸ਼ਦੇ ਰਹਿਣ। ਸੋ ਸਾਰੀ ਫੌਜ ਦਾ ਬਹੁਤ ਬਹੁਤ ਧੰਨਵਾਦ ਸ਼੍ਰੀਮਾਨ ਸੰਤ ਬਾਬਾ ਠਾਕੁਰ ਸਿੰਘ ਜੀ ਵੱਲੋਂ। ਸੋ ਇੱਥੇ ਹੀ ਸਮਾਪਤੀ ਹੈ। ਧੰਨਵਾਦ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬਾਂ ਦੀ ਅਪਾਰ ਕਿਰਪਾ, ਰਹਿਮਤ, ਬਖਸ਼ਿਸ਼ ਹੋਈ ਹੈ, ਜੋ ਕਿ ਵੱਡੇ ਭਾਗਾਂ ਦੇ ਨਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਖਾਲਸਾ ਪੰਥ ਸ਼ਸਤਰਾਂ ਦਾ, ਸੈਫ ਸਰੋਹੀ ਸਹਿਤੀ ਯਹ ਹਮਾਰੇ ਪੀਰ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਖਾਲਸਾ ਪੰਥ ਜੀ, ਪੀਰ ਰੂਪ ਸ਼ਸਤਰਾਂ ਦੇ ਦਰਸ਼ਨ ਕਰਨੇ ਪ੍ਰਤੱਖ ਸਤਿਗੁਰਾਂ ਦੇ ਦਰਸ਼ਨ ਕਰਨ ਦਾ ਫਲ ਹੈ। ਆਖੋ ਸਤਿਨਾਮ। ਭਾਈ ਤਾਰੂ ਸਿੰਘ ਜੀ ਕਰਦੇ ਸੀ ਜੰਗਲਾਂ ਦੇ ਵਿੱਚ, ਉਹ ਨਿਹੰਗ ਸਿੰਘ ਸੀ। ਨਿਹੰਗ ਸਿੰਘ ਜਥੇਬੰਦੀਆਂ, ਪਹਿਲਾਂ ਮਿਸਲਾਂ, ਉਹ ਸਾਰੇ ਨਿਹੰਗ ਸਿੰਘ ਹੀ ਹੁੰਦੇ ਸੀ।
ਸੋਰਠ ਮਹੱਲਾ ਪੰਜਵਾਂ। ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਜਹ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਹਰ ਸੰਗ ਸਹਾਈ ਪਾਇਆ, ਕਰ ਕਿਰਪਾ ਪ੍ਰਭ ਮੇਲੇ।
ਹਰ ਗੁਣ ਗਾਵਹੁ ਸਦਾ ਸੁਭਾਈ, ਮਨ ਚਿੰਦੇ ਸਗਲੇ ਫਲ ਪਾਵੰਗ ਸਹਾਈ। ਰਹਾਉ। ਨਾਰਾਇਣ ਪ੍ਰਭ ਰਖਵਾਲਾ, ਹਰ ਦਿਨ ਰੈਨ ਕੀਰਤਨ ਗਾਈਐ, ਬਹੁੜ ਨ ਜੋਨੀ ਪਾਈਐ। ਜਿਸ ਦੇਵੈ ਪੁਰਖ ਵਿਧਾਤਾ, ਹਰ ਰਸ ਤਿਨਹੀ ਜਾਤਾ। ਜਿਸ ਦੇਵੈ ਪੁਰਖ ਵਿਧਾਤਾ, ਹਰ ਰਸ ਤਿਨਹੀ ਜਾਤਾ। ਜਮ ਕੰਕਰ ਨੇੜ ਨ ਆਇਆ। ਫਤਿਹ। ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਵਾਹਿਗੁਰੂ ਕਰੁਣਾ ਨਿਧ। ਬਾਣੀ ਨਾਲ ਜੁੜਨਾ, ਇਸੇ ਤਰੀਕੇ ਦੇ ਨਾਲ ਸੰਤਾਂ ਦਾ ਵੱਧ ਤੋਂ ਵੱਧ, ਵੱਧ ਤੋਂ ਵੱਧ ਸਹਿਯੋਗ ਕਰਨਾ ਹੈ ਜੀ। ਬਾਬਾ ਗੁਰਮੁਖ ਸਿੰਘ ਜੀ, ਜਿਨ੍ਹਾਂ ਨੂੰ ਬੰਗਿਆਂ ਦੀ ਜ਼ਿੰਮੇਵਾਰੀ ਦਿੱਤੀ ਹੈ ਸੰਤਾਂ ਨੇ, ਤੇ ਜਥੇਦਾਰ ਭਾਈ ਤੀਰਥ ਸਿੰਘ ਜੀ, ਜਥੇਦਾਰ ਭਾਈ ਅੰਮ੍ਰਿਤ ਸਿੰਘ ਜੀ, ਜੋ ਸੰਤਾਂ ਦੇ ਨਾਲ ਨੇੜੇ ਹੋ ਕੇ ਬੜੀ ਸੇਵਾ ਨਿਭਾ। ਵਾਹਿਗੁਰੂ ਜੀ ਕੀ ਫਤਿਹ।
ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਨਿਹਾਲ ਹੋ ਜਾਵੇ, ਮਾਂ ਕਾਲੀਆਂ ਦੇ ਚਰਨਾਂ ਨੂੰ ਪਾਵੇ। ਅਕਾਲ, ਦੇਗ ਤੇਗ ਫਤਿਹ, ਗੁਰੂ ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਸ਼ ਵਿਦੇਸ਼ ਵਿੱਚ ਮਸ਼ਹੂਰ 100 ਸਾਲ ਤੋਂ ਵੀ ਪੁਰਾਣਾ ਕੈਂਤ ਆਯੁਰਵੈਦਿਕ ਦਵਾਖਾਨਾ, ਸਰਵਾਈਕਲ ਦਾ ਦਰਦ ਸਿੱਧ ਕੀਤਾ ਹੋਇਆ ਧਾਗਾ।